ਫਿਰੋਜ਼ਪੁਰ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਹਨ। ਥਾਂ ਥਾਂ ਨਾਕਾਬੰਦੀ ਕੀਤੀ ਜਾ ਰਹੀ ਹੈ ਅਤੇ ਪਿੰਡਾਂ ਵਿੱਚ ਜਾ ਕੇ ਸਰਚ ਆਪਰੇਸ਼ਨ ਜਿਹੜੇ ਆ ਉਹ ਚਲਾਏ ਜਾ ਰਹੇ ਆ ਅਤੇ ਭਾਰੀ ਮਾਤਰਾ ਵਿੱਚ ਨਸ਼ਾ ਵੀ ਜਿਹੜਾ ਉਹ ਬਰਾਮਦ ਕੀਤਾ ਜਾ ਰਿਹਾ। ਇਸੇ ਦੇ ਤਹਿਤ ਅੱਜ ਫਿਰੋਜ਼ਪੁਰ ਪੁਲਿਸ ਨੇ ਸਤਲੁਜ ਦਰਿਆ ਤੇ ਇੱਕ ਸਰਚ ਆਪਰੇਸ਼ਨ ਕੀਤਾ, ਤਾਂ ਇਸ ਦੌਰਾਨ ਭਾਰੀ ਮਾਤਰਾ ਵਿੱਚ ਲਾਹਣ ਜਿਹੜੀ ਆ ਉਹ ਬਰਾਮਦ ਕੀਤੀ ਹੈ। ਤਾਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਸਤਲੁਜ ਦਰਿਆ ਦੀਆਂ ਹਨ, ਜਿੱਥੇ ਅੱਜ ਫਿਰੋਜ਼ਪੁਰ ਪੁਲਿਸ ਨੇ ਇੱਕ ਸਰਚ ਆਪਰੇਸ਼ਨ ਚਲਾਇਆ ਸੀਗਾ। ਤਾਂ ਸਰਚ ਆਪਰੇਸ਼ਨ ਦੌਰਾਨ ਉੱਥੋਂ ਭਾਰੀ ਮਾਤਰਾ ਵਿੱਚ ਜਿਹੜੀ ਲਾਹਣ ਆ ਉਹ ਬਰਾਮਦ ਕੀਤੀ ਆ। ਤਾਂ ਮੌਕੇ ਤੇ ਜਿਹੜਾ ਸਮਾਨ ਜੋ ਤਰਪਾਲਾਂ ਅਤੇ ਡਰਮ ਉਹ ਵੀ ਬਰਾਮਦ ਕੀਤੇ ਆ। ਤਾਂ ਲਗਾਤਾਰ ਹੀ ਫਿਰੋਜ਼ਪੁਰ ਪੁਲਿਸ ਵੱਲੋਂ ਇਹ ਕਾਰਵਾਈਆਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ। ਨਾਲ ਹੀ ਦੱਸ ਦਈਏ ਕਿ ਇਹ ਕੋਈ ਪਹਿਲਾ ਮਾਮਲਾ ਨਹੀਂਗਾ, ਪਹਿਲਾਂ ਵੀ ਕਈ ਵਾਰ ਸਤਲੁਜ ਦਰਿਆ ਤੋਂ ਰੇਡ ਕਰਕੇ ਫਿਰੋਜ਼ਪੁਰ ਪੁਲਿਸ ਨੇ ਭਾਰੀ ਮਾਤਰਾ ਵਿੱਚ ਲਾਹਣ ਜਿਹੜੀ ਆ ਉਹ ਬਰਾਮਦ ਕੀਤੀ ਆ। ਤਾਂ ਹੁਣ ਇੱਕ ਵਾਰ ਫਿਰ ਵੱਡੀ ਕਾਰਵਾਈ ਜਿਹੜੀ ਫਿਰੋਜ਼ਪੁਰ ਪੁਲਿਸ ਨੇ ਕੀਤੀ ਆ ਕਿ ਸਤਲੁਜ ਦਰਿਆ ਤੇ ਜਿਹੜੀ ਰੇਡ ਕੀਤੀ ਗਈ ਆ, ਤਾਂ ਇਸ ਰੇਡ ਦੌਰਾਨ ਭਾਰੀ ਮਾਤਰਾ ਵਿੱਚ ਲਾਹਣ ਜਿਹੜੀ ਆ ਉਹ ਬਰਾਮਦ ਕੀਤੀ ਗਈ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਸਤਲੁਜ ਦਰਿਆ ਦੀਆਂ ਹਨ, ਜਿੱਥੇ ਪੁਲਿਸ ਵੱਲੋਂ ਇੱਕ ਵੱਡੀ ਰੇਡ ਜਿਹੜੀ ਆ ਕੀਤੀ ਗਈ ਆ। ਤਾਂ ਸਰਚ ਆਪਰੇਸ਼ਨ ਦੌਰਾਨ ਉੱਥੇ ਲਾਹਣ ਜਿਹੜੀ ਆ ਉਹ ਬਰਾਮਦ ਕੀਤੀ ਗਈ ਆ। ਤਾਂ ਇਸ ਪੂਰੇ ਮਾਮਲੇ ਨੂੰ ਲੈ ਕੇ ਐਸਪੀਡੀ ਰਣਧੀਰ ਕੁਮਾਰ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸਰ, ਜ਼ਿਲ੍ਹਾ ਫਿਰੋਜ਼ਪੁਰ ਦੀ ਪੁਲਿਸ ਵੱਲੋਂ ਨਜਾਇਜ਼ ਸ਼ਰਾਬ ਦੀ ਬਰਾਮਦਗੀ ਲਈ ਕਿੱਥੇ ਕਿੱਥੇ ਸਰਚ ਆਪਰੇਸ਼ਨ ਕੀਤਾ ਗਿਆ ਜੀ?
ਮਾਨਯੋਗ ਐਸਐਸਪੀ ਫਿਰੋਜ਼ਪੁਰ ਮਿਸ ਸੌਮਿਆ ਮਿਸਰਾ ਜੀ ਦੇ ਰਹਿਨੁਮਾਈ ਹੇਠ ਅੱਜ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਕੀਤਾ ਗਿਆ ਸੀ। ਜਿਹੜਾ ਸਤਲੁਜ ਦਰਿਆ ਹੈ ਅ, ਭਾਰਤ ਪਾਕ ਇੰਟਰਨੈਸ਼ਨਲ ਬਾਰਡਰ ਦੇ ਨੇੜੇ, ਉੱਥੇ ਡੀਐਸਪੀ ਸਿਟੀ ਸ੍ਰੀ ਸੁਖਵਿੰਦਰ ਜੀ ਤੇ ਡੀਐਸਪੀ ਡੀ ਸ੍ਰੀ ਬਲਕਾਰ ਜੀ ਦੇ ਲੀਡਰਸ਼ਿਪ ਵਿੱਚ ਉੱਥੇ ਤੀਹ ਹਜ਼ਾਰ ਲੀਟਰ ਲਾਹਨ ਦੀ ਰਿਕਵਰੀ ਹੈਗੀ, ਨਾਲ ਨਾਲ ਚਾਰ ਸੌ ਬੋਤਲ ਨਜਾਇਜ਼ ਸ਼ਰਾਬ ਦੀ ਵੀ ਰਿਕਵਰੀ ਹੈਗੀ ਤੇ ਅੱਗੇ ਵੀ ਇਸੇ ਪ੍ਰਕਾਰ ਦੇ ਆਪਰੇਸ਼ਨ ਜਿਹੜੇ ਹੈਗੇ ਉਹ ਜਾਰੀ ਰਹਿਣਗੇ।